HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਸੋ ਬੀਤੇ ਕੱਲ punjab ਦੀ ਸਿਆਸਤ ਦੇ ਵਿੱਚ ਵੱਡਾ ਫੇਰਬਦਲ ਹੋਇਆ ਹੈ। ਕੈਬਨਿਟ ਦੇ ਵਿੱਚੋਂ ਚਾਰ ਮੰਤਰੀਆਂ ਨੂੰ ਬਾਹਰ ਦਾ ਰਸਤਾ ਵਿਖਾ ਕੇ ਪੰਜ ਨਵੇਂ ਕੈਬਨਿਟ ਮੰਤਰੀਆਂ ਦੀ ਐਂਟਰੀ ਹੋਈ ਹੈ। ਸੋ ਇਸ ਤੋਂ ਪਹਿਲਾਂ ਵੀ ਤੁਹਾਨੂੰ ਜਿਨ੍ਹਾਂ ਵਿਧਾਇਕਾਂ ਨੂੰ ਜਾਂ ਜਿਨ੍ਹਾਂ ਕੈਬਨਿਟ ਮੰਤਰੀਆਂ ਨੂੰ ਕੈਬਨਿਟ ਦੇ ਵਿੱਚੋਂ ਆਊਟ ਕੀਤਾ ਗਿਆ, ਉਹਨਾਂ ਦੇ ਨਾਮ ਤੁਹਾਡੇ ਨਾਲ ਸਾਂਝੇ ਕੀਤੇ ਗਏ ਨੇ, ਤਾਂ ਉਸ ਤੋਂ ਇਲਾਵਾ ਜਿਨ੍ਹਾਂ ਦੀ ਐਂਟਰੀ ਹੋਈ ਹੈ ਉਹਨਾਂ ਦੇ ਨਾਮ ਵੀ ਤੁਹਾਡੇ ਨਾਲ ਸਾਂਝੇ ਕੀਤੇ ਗਏ ਨੇ। ਸੋ ਹੁਣ ਸਵਾਲ ਇਹ ਹੈ, ਜੇਕਰ ਮੈਂ ਹੁਸ਼ਿਆਰਪੁਰ ਦੀ ਸਿਆਸਤ ਦੀ ਗੱਲ ਕਰਾਂ ਤਾਂ ਹੁਸ਼ਿਆਰਪੁਰ ਤੋਂ ਵਿਧਾਇਕ brahm shankar jimpa ਨੂੰ ਜਿੱਥੇ ਕੈਬਨਿਟ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਉੱਥੇ ਹੀ ਜਿੱਥੇ ਵਿਰੋਧੀ ਖੇਮਿਆਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ, ਪਰੰਤੂ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਵਿਰੋਧੀਆਂ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰਾਂ, ਵਲੰਟੀਅਰ ਤੇ ਆਗੂਆਂ ਦੇ ਵਿੱਚ ਵੀ ਖੁਸ਼ੀ ਦੀ ਬਹੁਤ ਜ਼ਿਆਦਾ ਲਹਿਰ ਪਾਈ ਜਾ ਰਹੀ ਹੈ। ਹਾਲਾਂਕਿ ਉਹ ਆਗੂ ਨੇ, ਉਹ ਵਰਕਰ ਨੇ, ਉਹ ਸਿੱਧੇ ਤੌਰ ਤੇ ਨਾ ਤਾਂ ਮੀਡੀਆ ਦੇ ਸਾਹਮਣੇ ਆ ਸਕਦੇ ਨੇ ਤੇ ਨਾ ਹੀ ਆਪਣੀ ਖੁਸ਼ੀ ਦਾ ਇਜ਼ਹਾਰ ਕਰ ਸਕਦੇ ਨੇ, ਪਰੰਤੂ ਬਹੁਤ ਸਾਰੇ ਵਰਕਰਾਂ ਵੱਲੋਂ, ਬਹੁਤ ਸਾਰੇ ਵਲੰਟੀਅਰਸ ਵੱਲੋਂ, ਬਹੁਤ ਸਾਰੇ ਆਗੂਆਂ ਵੱਲੋਂ ਜਿਹੜੇ ਸਿੱਧੇ ਨਹੀਂ ਉਹ ਅਸਿੱਧੇ ਤੌਰ ਤੇ ਸੋਸ਼ਲ ਮੀਡੀਆ ਤੇ ਵੱਖ-ਵੱਖ ਤੁਕਾਂ ਲਿਖ ਕੇ ਜਿਹੜਾ ਆਪਣਾ ਉਹ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਸੋ ਜੇਕਰ ਮੈਂ brahm shankar jimpa ਦੀ ਗੱਲ ਕਰਾਂ ਤਾਂ brahm shankar jimpa ਮੈਂ ਆਪਣੀ ਹੋਸ਼ ਦੇ ਵਿੱਚ ਪਹਿਲਾ ਮੰਤਰੀ ਵੇਖਿਆ ਜੋ ਆਪਣਾ ਕਾਰਜਕਾਲ ਪੂਰਾ ਕਰਨ ਤੋਂ ਪਹਿਲਾਂ ਹੀ ਉਸ ਨੂੰ ਕੈਬਨਿਟ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿਖਾ ਦਿੱਤਾ ਗਿਆ ਹੋਵੇ। ਉੱਥੇ ਜੇਕਰ ਆਪਾਂ ਕੈਬਨਿਟ ਮੰਤਰੀ brahm shankar jimpa ਦੀ ਕਾਰਗੁਜ਼ਾਰੀ ਦੀ ਗੱਲ ਕਰੀਏ ਤਾਂ ਉਹ ਹਮੇਸ਼ਾ ਹੀ ਸਵਾਲਾਂ ਦੇ ਘੇਰੇ ਵਿੱਚ ਰਹੀ ਹੈ, ਕਿਉਂਕਿ ਛੋਟੀਆਂ-ਛੋਟੀਆਂ ਗਲੀਆਂ ਦੇ ਉਦਘਾਟਨਾਂ ਦੇ ਨੀਂਹ ਪੱਥਰ ਰੱਖਣਾ, ਪਾਣੀ ਵਾਲੇ ਵਾਟਰਾਂ ਦਾ ਉਦਘਾਟਨ ਕਰਨਾ, ਪਾਣੀ ਵਾਲੇ ਵਾਟਰ ਕੂਲਰਾਂ ਦਾ ਉਦਘਾਟਨ ਕਰਨਾ, ਤਾਂ ਇਸ ਤੋਂ ਇਲਾਵਾ ਬਹੁਤ ਸਾਰੀਆਂ ਕਈ ਵਾਰ ਅਜਿਹੀਆਂ ਗੱਲਾਂ ਹੋਈਆਂ ਨੇ ਜਿਸ ਨੂੰ hoshiarpur news ਵੱਲੋਂ ਚੁੱਕਿਆ ਵੀ ਗਿਆ। ਸੋ ਛੋਟੀ ਰਾਜਨੀਤੀ ਤੋਂ ਉਹਨਾਂ ਵੱਲੋਂ ਸ਼ੁਰੂਆਤ ਕੀਤੀ ਗਈ ਸੀ, ਇੱਕ ਐਮਸੀ ਤੋਂ ਵਿਧਾਇਕ ਦੀ ਚੋਣ ਲੜੀ ਗਈ ਸੀ, ਵਿਧਾਇਕ ਦੀ ਚੋਣ ਜਿੱਤਣ ਤੋਂ ਬਾਅਦ ਕੈਬਨਿਟ ਮੰਤਰੀ ਵਜੋਂ ਉਹਨਾਂ ਨੂੰ ਸਨਮਾਨਿਆ ਗਿਆ ਸੀ, ਪਰੰਤੂ ਹੁਣ ਕੈਬਨਿਟ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਤੇ ਮੰਤਰੀ ਬਣਨ ਦੇ ਬਾਵਜੂਦ ਵੀ ਜਿਹੜੀਆਂ ਜ਼ਿਆਦਾਤਰ ਉਹਨਾਂ ਦੀਆਂ ਕਾਰਗੁਜ਼ਾਰੀਆਂ ਸੀ ਉਹ ਬਤੌਰ ਐਮਸੀਆਂ ਵਾਲੀਆਂ ਹੀ ਨਜ਼ਰ ਆ ਰਹੀਆਂ ਸਨ, ਜਿਸ ਤੋਂ ਜਿੱਥੇ ਆਮ ਸ਼ਹਿਰੀ ਉਹਨਾਂ ਦਾ ਮਖੌਲ ਕਰਦੇ ਸੀ, ਉੱਥੇ ਉਹਨਾਂ ਦੀ ਆਪਣੀ ਪਾਰਟੀ ਦੇ ਵਰਕਰ, ਵਲੰਟੀਅਰਸ, ਆਗੂ ਵੀ ਉਹਨਾਂ ਨੂੰ ਨਿਸ਼ਾਨੇ ਤੇ ਲੈਂਦੇ ਰਹਿੰਦੇ ਸੀ। ਸੋ ਦੂਜੇ ਪਾਸੇ ਜੇਕਰ ਆਪਾਂ ਉਹਨਾਂ ਦੇ brahm shankar jimpa ਦੇ ਹੰਕਾਰ ਦੀ, ਉਹਨਾਂ ਦੇ ਹੈਂਕੜ ਰਵੱਈਏ ਦੀ, ਉਹਨਾਂ ਦੀ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੇ ਤੌਰ ਤਰੀਕੇ ਦੀ ਗੱਲ ਕਰੀਏ ਤਾਂ ਉਸ ਤੋਂ ਕਿਤੇ ਜ਼ਿਆਦਾ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵਿੱਚ ਵੀ ਰੋਸ ਪਾਇਆ ਜਾ ਰਿਹਾ ਸੀ। ਹਾਲਾਂਕਿ ਉਹ ਰੋਸ ਦਾ ਪ੍ਰਗਟਾਵਾ ਤਾਂ ਨਹੀਂ ਕਰ ਸਕਦੇ ਸੀ, ਪਰੰਤੂ ਕਿਉਂਕਿ ਸਵਾਲ ਇਹ ਹੈ ਕਿ ਪ੍ਰਗਟਾਵਾ ਇਸ ਕਰਕੇ ਨਹੀਂ ਕਰ ਸਕਦੇ ਕਿਉਂਕਿ ਉਹ ਇਹਨਾਂ ਸਰਕਾਰ ਦੇ ਉਹ ਅਧੀਨ ਕੰਮ ਕਰ ਰਹੇ ਹੁੰਦੇ ਨੇ, ਪਰੰਤੂ ਹੁਣ ਜਿਸ ਤਰ੍ਹਾਂ ਦਾ ਵਰਤਾਰਾ ਜਿਹੜਾ ਉਹ punjab ਸਰਕਾਰ ਵੱਲੋਂ brahm shankar jimpa ਦੇ ਨਾਲ ਕੀਤਾ ਗਿਆ, ਉਸ ਤੋਂ ਬਾਅਦ ਹਰ ਇੱਕ ਖੇਮਾ ਜਿਹੜਾ ਉਹ ਖੁਸ਼ ਨਜ਼ਰ ਆ ਰਿਹਾ ਹੈ। ਹਾਲਾਂਕਿ ਜੇਕਰ ਮੈਂ ਆਪਣੀ ਗੱਲ ਕਰਾਂ ਬਤੌਰ ਪੱਤਰਕਾਰ ਤਾਂ ਮੈਨੂੰ ਅਨੇਕਾਂ ਹੀ ਅਨੇਕਾਂ ਕੀ ਸੈਂਕੜੇ ਹੀ ਆਮ ਆਦਮੀ ਪਾਰਟੀ ਦੇ ਵਰਕਰਸ ਤੇ ਆਗੂਆਂ ਤੇ ਵਰਕਰਾਂ ਦੇ ਫੋਨ ਕਾਲਸ ਆਏ ਨੇ, ਜਿਨ੍ਹਾਂ ਵੱਲੋਂ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਹਾਲਾਂਕਿ ਉਹ ਮੀਡੀਆ ਸਾਹਮਣੇ ਆ ਕੇ ਤਾਂ ਖੁੱਲ੍ਹ ਕੇ ਬੋਲ ਨਹੀਂ ਸਕਦੇ, ਪਰੰਤੂ ਇੰਨਾ ਜ਼ਰੂਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਹੈਂਕੜ ਰਵੱਈਏ ਨਾਲ ਜਿਹੜਾ ਸਰਕਾਰ ਵੱਲੋਂ ਅੰਤ ਕੀਤਾ ਗਿਆ, ਕਿਉਂਕਿ ਕਦੇ ਮੀਡੀਆ ਨੂੰ ਟਾਰਗੇਟ ਕਰਨਾ brahm shankar jimpa ਦੀ ਹਮੇਸ਼ਾ ਉਹ ਜਿਹੜੀ ਇੱਕ ਇਸ ਤਰ੍ਹਾਂ ਦਾ ਉਹਨਾਂ ਦਾ ਰਵੱਈਆ ਰਿਹਾ, ਕਦੇ ਮੀਡੀਆ ਨੂੰ ਧਮਕਾਉਣਾ। ਤਾਂ ਹਾਲ ਹੀ ਵਿੱਚ hoshiarpur news ਨੂੰ ਵੀ ਉਹਨਾਂ ਵੱਲੋਂ ਇੱਕ ਨੋਟਿਸ ਭੇਜਿਆ ਗਿਆ ਸੀ ਜਾਂ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਮੇਰੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਬੀਤੇ ਦਿਨੀ ਇੱਕ ਕਾਂਗਰਸ ਦੇ ਆਗੂ ਵੱਲੋਂ ਬਿਆਨ ਦਿੱਤਾ ਗਿਆ ਸੀ। ਹਾਲਾਂਕਿ ਉਸ ਬਿਆਨ ਨੂੰ hoshiarpur news ਵੱਲੋਂ ਆਪਣੇ ਚੈਨਲ ਤੇ ਦਿਖਾਇਆ ਗਿਆ ਸੀ ਤੇ hoshiarpur news ਤੋਂ ਇਲਾਵਾ ਬਹੁਤ ਸਾਰੇ ਚੈਨਲਸ ਵੱਲੋਂ ਉਸ ਬਿਆਨ ਨੂੰ ਜਿਹੜਾ ਨਸ਼ਰ ਕੀਤਾ ਗਿਆ ਸੀ, ਪਰੰਤੂ ਇਕੱਲਾ ਮੰਤਰੀ ਸਾਹਿਬ ਵੱਲੋਂ ਜਿਹੜਾ ਕੇਸ ਕੀਤਾ ਜਾਂਦਾ, ਮਾਫੀ ਚਾਹੁੰਦਾ ਬਾਰ-ਬਾਰ ਮੰਤਰੀ ਨਿਕਲ ਰਿਹਾ, ਸਾਬਕਾ ਮੰਤਰੀ brahm shankar jimpa ਵੱਲੋਂ, ਜਿਨ੍ਹਾਂ ਨੂੰ ਹੁਣ ਕੈਬਨਿਟ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਆਊਟ ਕਰ ਦਿੱਤਾ ਗਿਆ, ਤਾਂ ਉਹਨਾਂ ਵੱਲੋਂ ਸਿਰਫ ਤੇ ਸਿਰਫ hoshiarpur news ਨੂੰ ਟਾਰਗੇਟ ਕੀਤਾ ਗਿਆ ਸੀ, ਕਿਉਂਕਿ hoshiarpur news ਇੱਕ ਅਜਿਹਾ ਅਦਾਰਾ ਹੈ ਜੋ ਸੱਚਾਈ ਦੇ ਰਸਤੇ ਤੇ ਚੱਲਦਾ ਹੈ ਤੇ ਸੱਚਾਈ ਦਿਖਾਉਣ ਦਾ ਦਮ ਰੱਖਦਾ ਹੈ। ਸੋ ਇਹੀ brahm shankar jimpa ਨੇ ਜਿਹੜੇ ਦੋ ਹਜ਼ਾਰ ਬਾਈ ਦੇ ਵਿੱਚ ਮੀਡੀਆ ਤੋਂ ਬਿਨਾਂ ਨਹੀਂ ਤੁਰਦੇ ਸੀ, ਪਰੰਤੂ ਸੱਤਾ ਹਾਸਲ ਹੋਣ ਤੋਂ ਬਾਅਦ ਸੱਤਾ ਦੇ ਨਸ਼ੇ ਦੇ ਵਿੱਚ ਇਸ ਤਰ੍ਹਾਂ ਉਹ ਡੁੱਬ ਚੁੱਕੇ ਸਨ ਜਾਂ ਇਸ ਤਰ੍ਹਾਂ ਉਹ ਹੰਕਾਰੇ ਗਏ ਸਨ ਕਿ ਉਹਨਾਂ ਨੂੰ ਇਹ ਭੁੱਲ ਚੁੱਕਿਆ ਸੀ ਕਿ ਇਸੇ ਮੀਡੀਆ ਨੇ ਚੋਣਾਂ ਤੋਂ ਪਹਿਲਾਂ ਮੇਰਾ ਡਟ ਕੇ ਸਾਥ ਦਿੱਤਾ ਸੀ। ਖੈਰ, ਮੀਡੀਆ ਤੋਂ ਇਲਾਵਾ ਉਹਨਾਂ ਦੇ ਆਪਾਂ ਆਪਣੇ ਵਰਕਰਾਂ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਹੈ ਕਿ ਦੀਵਾਲੀ ਦੁਸ਼ਹਿਰੇ ਦੀਆਂ ਉਹਨਾਂ ਦੇ ਵਰਕਰਾਂ ਦੇ ਵਿੱਚ, ਲੋਕਾਂ ਦੇ ਵਿੱਚ ਇੰਨੀ ਜ਼ਿਆਦਾ ਖੁਸ਼ੀ ਨਹੀਂ ਪਾਈ ਗਈ ਹੋਵੇਗੀ ਜਿੰਨੀ ਕਿ ਉਹਨਾਂ ਨੂੰ ਖੁਸ਼ੀ ਹੋਈ ਹੈ brahm shankar jimpa ਨੂੰ ਕੈਬਨਿਟ ਚੋਂ ਬਾਹਰ ਕੱਢਣ ਦੀ। ਸੋ ਦੂਜੇ ਪਾਸੇ ਸਵਾਲ ਇਹ ਹੈ ਕਿ ਹੁਣ brahm shankar jimpa ਵੱਲੋਂ ਕੀ ਆਪਣੇ ਰਵੱਈਏ ਦੇ ਵਿੱਚ ਬਦਲਾਵ ਕੀਤਾ ਜਾਵੇਗਾ, ਕੀ ਆਪਣੀ ਕਾਰਗੁਜ਼ਾਰੀ ਦੇ ਵਿੱਚ ਬਦਲਾਵ ਕੀਤਾ ਜਾਵੇਗਾ? ਖੈਰ, ਇਹ ਤਾਂ ਸਮਾਂ ਹੀ ਦੱਸੇਗਾ, ਪਰੰਤੂ brahm shankar jimpa ਨੂੰ ਕੈਬਨਿਟ ਚੋਂ ਬਾਹਰ ਦਾ ਰਸਤਾ ਵਿਖਾਉਣ ਤੋਂ ਬਾਅਦ ਹੁਸ਼ਿਆਰਪੁਰ ਦੀ ਸਿਆਸਤ ਦੇ ਵਿੱਚ, punjab ਦੀ ਸਿਆਸਤ ਦੇ ਵਿੱਚ, ਕਿਉਂਕਿ ਚਾਰ ਕੈਬਨਿਟ ਮੰਤਰੀਆਂ ਨੂੰ ਬਾਹਰ ਦਾ ਰਸਤਾ ਵਿਖਾਇਆ ਗਿਆ, ਸਿਆਸਤ ਦੇ ਵਿੱਚ ਜਿਹੜਾ ਉਹ ਭੂਚਾਲ ਆਇਆ ਜਾਪਦਾ।